ਸ਼ਾਇਦ ਭਾਈ ਰਸਾਲ ਸਿੰਘ ਕਰਕੇ ਨਾਂ ਹੈ ਖਹਿੜਾ। ਇਦਾਂ ਹੀ ਸੰਤ ਬਾਬਾ ਜਰਨੈਲ ਸਿੰਘ ਦਾ ਜ਼ਿਕਰ ਆਉਂਦਾ ਵੀ ਕੋਈ ਸ਼ਰਾਬੀ ਬੰਦਾ ਸੀ ਤੇ ਸ਼ਰਾਬ ਨਾਲ ਰੱਜਿਆ ਹੋਇਆ ਤੇ ਥਾਪੀਆਂ ਮਾਰ ਕੇ ਬਾਬਾ ਜੀ ਤੁਰੇ ਆਉਣ ਤੇ ਕਹਿੰਦਾ, ਆ ਓਏ ਸੰਤਾ, ਤੈਨੂੰ ਲੋਕੀ ਸੰਤ ਕਹਿੰਦੇ, ਬਾਬਾ ਕਹਿੰਦੇ ਆ, ਮੇਰੇ ਨਾਲ ਪੰਜਾ ਲਾ। ਬੋਲੋ ਸਤਨਾਮ। ਵੇਖੋ, ਮੈਂ ਤਾਂ ਕਿਹਾ ਵੀ ਜਦੋਂ ਕਮਾਈ 'ਚ ਭਿੱਜਿਆ ਹੋਇਆ ਕੋਈ ਬੋਲਦਾ ਨਾ, ਉਹਦਾ ਅਸਰ ਹੋਣਾ, ਮੇਰੇ ਵਰਗਿਆਂ ਦਾ ਨਹੀਂ। ਤੇ ਸੰਤ ਜੀ ਮੁਸਕਰਾ ਕੇ ਕਹਿੰਦੇ, ਕੋਈ ਗੱਲ ਨਹੀਂ ਗੁਰਮੁਖਾ, ਤੇਰੇ ਨਾਲ ਪੰਜਾ ਤੇ ਬਾਬਾ ਨਾਨਕ ਹੀ ਲਾਵੇਗਾ, ਅਸੀਂ ਨਹੀਂ ਲਾਉਣਾ। ਨਿਕਲ ਗਿਆ ਨਾ ਬੋਲ। ਤੇ ਬਾਬੇ ਨਾਨਕ ਨੇ ਜਿਹਦੇ ਵੱਲ ਨੂੰ ਪੰਜਾ ਕਰਤਾ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ। ਬਸ ਇੰਨੀ ਗੱਲ ਕਹੀ ਤੇ ਉਹ ਸਿੰਘ ਤੇ ਇੰਨਾ ਅਸਰ ਹੋਇਆ, ਅੰਮ੍ਰਿਤ ਛਕ ਕੇ ਬਾਣਾ ਪਾ ਕੇ ਉਸ ਬੰਦੇ ਦੀ ਤਿੰਨ ਕਿੱਲੇ ਕੁਝ ਮੈਨੂੰ ਵਿਸਰਿਆ ਜ਼ਮੀਨ ਸੀ, ਜਿਹ ਚੋਂ ਡੇਢ ਕਿੱਲਾ ਪੈਲੀ ਵੇਚ ਕੇ ਇੱਕ ਪਾਪੀ ਥਾਣੇਦਾਰ ਦਾ ਉਹਨੇ ਬਦਲਾ ਲਿਆ ਕੌਮ ਵਾਸਤੇ। ਸ਼ਾਇਦ ਭਾਈ ਰਸਾਲ ਸਿੰਘ ਕਰਕੇ ਨਾ ਆਏ।